ਸ਼ੁਭ ਨਾਮ ਕੀ ਹੈ?
ਮੇਰਾ ਨਾਂ ਕਾਲੀ ਹੈ ਜੀ।
ਕਾਲੀ ਹੈ। ਪੱਕਾ ਨਾਂ ਕੀ ਆਧਾਰ ਕਾਰਡ 'ਚ?
ਉਹ ਤੇ ਗੁਰਵਿੰਦਰ ਹੈ ਜੀ।
ਗੁਰਵਿੰਦਰ ਕੌਰ ਕੇ ਸਿੰਘ?
ਸਿੰਘ ਹੈ ਜੀ।
ਸਿੰਘ।
ਹਾਂਜੀ।
ਤੇਰਾ ਬੁੜੀਆਂ ਵਾਲੇ ਆਪਾਂ ਕਦੋਂ ਲੱਛਣ ਕੀਤੇ ਆ ਬਈ?
ਇਹ ਤਾਂ ਬਾਬਾ ਜੀ ਸੇਵਾ ਕਰਦੇ ਆ।
ਨਹੀਂ, ਸੇਵਾ ਤਾਂ ਚਲੋ ਸਾਰੇ ਹੀ ਕਰਦੇ, ਸਾਰੀ ਦੁਨੀਆ ਹੀ ਕਰਦੀ ਹੈ।
ਹਾਂਜੀ।
ਆਪਾਂ ਕਿਉਂ ਚੂੜਾ ਪਾਇਆ?
ਹਾਂਜੀ।
ਚੂੜਾ ਕਿਉਂ ਪਾਇਆ ਆਹ?
ਵੀ ਇਹ ਤਾਂ ਮਾਤਾ ਦਾ ਹੀ ਵੀ
ਨਹੀਂ, ਕਿਉਂ ਪਾਇਆ ਹੈ? ਬਾਬਾ ਜੀ, ਜਵਾਬ ਦਿਓ ਪਲੀਜ਼, ਮੇਰੀ ਬੇਨਤੀ, ਮੇਰਾ ਐਵੇਂ ਗੁ- ਦਿਮਾਗ ਨਾ ਖਰਾਬ ਕਰੀ। ਇਹ ਕਿਉਂ ਪਾਇਆ ਆਪਾਂ?
ਵੀ ਇਹ ਵੀ ਜੀ ਵੇਖੋ ਵੀ ਸਾਨੂੰ ਇਹ ਕਰਨਾ ਹੀ ਪੈਂਦਾ ਜਦੋਂ ਮਾਤਾ ਨੂੰ ਮੰਨਦੇ ਆ।
ਨਹੀਂ ਨਹੀਂ ਕਰਨਾ ਕੀ ਪੈਂਦਾ ਯਾਰ? ਮਾਤਾ ਕਹਿੰਦੀ ਹੈ, ਮਾਤਾ ਕਹਿੰਦੀ ਹੈ ਵੀ ਬੰਦਿਆਂ ਤੋਂ ਬੁੜੀਆਂ ਬਣ ਜਾਓ।
ਨਹੀਂ ਨਹੀਂ
ਕਹਿੰਦੀ ਹੈ ਮਾਤਾ? ਕਹਿੰਦੀ ਹੈ ਕਿ ਨਹੀਂ?
ਨਹੀਂ।
ਫਿਰ ਤੂੰ ਕਿਹਦੀ ਸੇਵਾ ਕਰਦਾ, ਚੱਲ ਦੱਸ।
ਮੈਂ ਮਾਤਾ ਜੀ ਸ਼ਾਮ ਕੌਰ ਦੀ।
ਸ਼ਾਮ ਕੌਰ ਮੋਹਣੀ।
ਹਾਂਜੀ।
ਕਿੰਨੇ ਰੂਪ ਹੈ ਇਹਦੇ?
ਹਾਂਜੀ।
ਕਿੰਨੇ ਰੂਪ ਹੈ ਮਾਤਾ ਦੇ ਦੇ ਪਤਾ ਤੈਨੂੰ? ਇਹਦਾ ਇਤਿਹਾਸ ਪਤਾ ਮਾਤਾ ਦਾ ਕੀ ਹੈ ਤੈਨੂੰ?
ਹਜੇ ਵੀ ਸਿੱਖੀ ਜਾਂਦੇ ਹਾਂ ਜੀ।
ਨਹੀਂ, ਸਿੱਖੀ ਜਾਨਾ, ਪ੍ਰਮੋਟ ਤੂੰ ਚੈਨਲ ਆਪਣੇ ਐਂ ਕਰਾਈ ਜਾਨਾ ਯਾਰ ਵੀ ਜਿਵੇਂ ਤੂੰ ਬ- ਪਤਾ ਨਹੀਂ ਕਿੰਨਾ ਕੁ ਵੱਡਾ ਫ- ਫਕੀਰ ਹੁੰਨਾ ਤੂੰ।
ਬਾਬਾ ਜੀ ਵੇਖੋ ਵੀ
ਸਿਗਰਟਾਂ ਪੀਂਦੇ ਆ ਜੀ ਉੱਥੇ ਪੰਜਾਬ ਤੋਂ।
ਅਸੀਂ ਵੀ ਵੀਡੀਓ ਵੀ ਊਂ ਪਾਉਂਦੇ ਨਹੀਂ ਜੀ ਹਨਾ, ਵੀ ਉਹਨਾਂ ਦਾ ਕੋਈ ਕੰਮ ਹੋ ਗਿਆ ਘੰਟੇ 'ਚ ਉਹਨਾਂ ਦਾ ਵੀ ਕੋਈ।
ਹੂੰ, ਇੱਕ ਤੇਰਾ ਝੁੰਬੇ ਵਾਲਾ ਕਿਹੜਾ ਉਹ ਮਹੰਤ ਆ ਉਹ?
ਹਾਂਜੀ, ਉਹਨਾਂ ਨੇ ਵੀ ਵੀਡੀਓ ਅਸੀਂ ਪਾਉਂਦੇ ਜੀ ਬਾਬਾ ਜੀ ਹਨਾ। ਤੇ
ਨਹੀਂ, ਝੁੰਬੇ ਵਾਲਾ ਮਹੰਤ ਕੌਣ ਹੈ?
ਵੀ ਉਹ ਸਾਡੇ ਕੋਲੇ ਊਂ ਆਏ ਸੀਗੇ ਬਾਬਾ ਜੀ ਹਨਾ। ਤੇ ਵੀ ਅਸੀਂ।
ਹਾਂ, ਤੇ ਉਹ ਤੇਰੀਆਂ ਵੀਡੀਓ ਪ੍ਰਮੋਟ ਕਰੀ ਜਾਂਦਾ ਹੈ।
ਹਾਂਜੀ।
ਤੇ ਤੁਸੀਂ ਕਾਹਤੋਂ ਗੰਦ ਪਾਇਆ ਬਈ? ਤੂੰ ਕੀ ਲੱਗਦਾ ਇਹਦਾ ਉਹ?
ਹਾਂਜੀ।
ਤੂੰ ਕੀ ਲੱਗਦਾ?
ਮੈਂ ਤਾਂ ਜੀ ਵੈਸੇ ਹੀ ਸਿੱਖ ਹਾਂ।
ਤੇਰਾ ਫੋਨ ਇਹਦੇ ਕੋਲੇ ਹੁੰਦਾ ਕਿ ਹੋਰ ਚੇਲੇ ਕੋਲੇ ਹੁੰਦਾ?
ਮੇਰੇ ਕੋਲ ਤਾਂ ਨਹੀਂ।
ਵੀ ਬਾਹਲੇ ਆਉਂਦੇ ਜੀ।
ਪਹਿਲਾਂ ਤੂੰ ਮੰਨਿਆ ਤੇਰੇ ਕੋਲੇ ਹੁੰਦਾ ਹੈ?
ਵੀ ਬਾਹਲੇ ਆਉਂਦੇ ਜੀ ਇੱਥੇ ਵੀ ਐਂ ਨੀ ਪਤਾ।
ਹੁਣ ਮੈਂ ਪੰਦਰਾਂ ਮਿੰਟ ਪਹਿਲਾਂ ਗੱਲ ਕੀਤੀ ਸੀ, ਉਹਦੇ ਚ ਮੈਨੂੰ ਕਿਹਨੇ ਕਿ- ਕਿਹਨੇ ਇਹ ਗੱਲ ਕਹੀ ਸੀ ਵੀ ਹਾਂ ਵੀ ਤੇਰੀ ਆਵਾਜ਼ ਹੀ ਬੜੀ ਸੋਹਣੀ ਲੱਗਦੀ ਹੈ, ਤੈਨੂੰ ਮੋਹ ਲਿਆ।
ਹਾਂਜੀ।
ਤੇ ਤੁਹਾਡੇ ਚ ਮਾਤਾ ਸ਼ਾਮ ਕੌਰ ਮੋਹਣੀ ਇਹ ਗੱਲਾਂ ਸਿਖਾਉਂਦੀ ਆ ਵੀ ਤੁ- ਤੁਸੀਂ ਲੋਕਾਂ ਦੇ ਮੁੰਡੇ ਮੋਹੀ ਚੱਲੋ ਤੇ ਜਾਂ ਲੋਕਾਂ ਦੀਆਂ ਕੁੜੀਆਂ ਮੋਹੀ ਚੱਲੋ ਬਈ? ਸਿਖਾਉਂਦੀ ਹੈ ਮਾਤਾ ਇਹ ਕੁਛ?
ਨਹੀਂ।
ਸਿਗਰਟਾਂ ਕਿਉਂ ਪੀਂਦੇ ਹੋ ਤੁਸੀਂ? ਕਿਉਂ ਪੀਂਦੇ ਹੋ ਸਿਗਰਟਾਂ?
ਗੱਦੀ ਮਾਤਾ
ਮ- ਜਿਹੜੀ ਮਾਤਾ ਦਾ ਤੂੰ ਨਾਂ ਲੈਣਾ ਹੈ, ਉਹ ਮਾਤਾ ਕਹਿੰਦੀ ਹੈ ਗੱਲ ਵੀ ਸਿਗਰਟਾਂ ਪੀਓ? ਕਹਿੰਦੀ ਹੈ ਜਾਂ ਨਹੀਂ?
ਨਹੀਂ।
ਕਿਉਂ ਫਿਰ ਪੀਂਦੇ ਹੋ ਯਾਰ ਵੀਰੇ? ਤੈਨੂੰ ਉਹਦਾ ਕੋਈ ਅਹ, ਜੀਵਨੀ ਦਾ ਨਹੀਂ ਪਤਾ, ਤੈਨੂੰ ਉਹਦੇ ਕੋਈ ਰੂਪ ਦਾ ਨਹੀਂ ਪਤਾ, ਤੇ ਤੁਸੀਂ ਯਾਰ ਐਡੀਆਂ ਐਡੀਆਂ ਚੂੜੇ ਪਾ ਕੇ ਤੁਸੀਂ ਕਹਿੰਦੇ ਹੋ ਸਾਡੇ ਚ ਮਾਤਾ ਸ਼ਾਮ ਕੌਰ ਆ ਗਈ। ਸ਼ਾਮ ਕੌਰ ਮਾਤਾ ਆਉਂਦੀ ਹੈ ਮੋਹਣੀ ਤੇਰੇ ਚ?
ਹਾਂਜੀ।
ਮਾਤਾ ਮੋਹਣੀ ਤੇਰੇ ਚ ਆਉਂਦੀ ਹੈ?
ਨਹੀਂ।
ਤੇ ਉੱਥੇ ਜਿਹੜੀਆਂ ਪੁੱਛਾਂ ਦੇਈ ਜਾਂਦਾ ਸੀ ਬੈਠਾ।
ਉਹ ਤਾਂ ਜੀ ਇੱਕ ਲਹਿਰ ਹੀ ਹੁੰਦੀ ਉਹਨਾਂ ਦੀ, ਉਹਨਾਂ ਦੀ ਬਾਬਾ ਜੀ।
ਨਹੀਂ, ਲਹਿਰ ਲਹਿਰ ਕੌਣ ਦੱਸਦਾ ਤੈਨੂੰ ਯਾਰ? ਕੌਣ ਦੱਸਦਾ?
ਮੈਨੂੰ ਤਾਂ ਕੋਈ ਨਹੀਂ ਦੱਸਦਾ ਜੀ, ਵੀ ਮੰਨ ਕੇ ਚੱਲੋ ਵੀ
ਹਾਂ, ਤੇ ਫਿਰ ਜੇ ਤੈਨੂੰ ਦੱਸਦਾ ਨਹੀਂ, ਫਿਰ ਲੋਕਾਂ ਨੂੰ ਕਿਵੇਂ ਦੱਸਦਾ ਤੂੰ?
ਇਹ ਜੀ ਵੀ ਗੱਦੀ ਵਾਲੇ ਬਜ਼ੁਰਗ ਹੁੰਦੇ ਜਿਹੜੇ ਸਾਧ, ਵੀ ਉਹਨਾਂ ਦੀ ਗੱਲ ਕਰਨੀ ਆ ਜਾਂਦੀ ਜੀ ਇਹ।
ਹਾਂ ਹਾਂ ਨਹੀਂ, ਬਜ਼ੁਰਗ ਆ ਜਾਂਦੇ ਆ?
ਹਾਂਜੀ।
ਅੱਛਾ, ਮੈਨੂੰ ਵੀ ਪੁੱਛਦੇ ਕੁਛ।
ਮੈਨੂੰ ਦੱਸ ਵੀ ਆ ਮੇਰੇ ਮੋਬਾਈਲ ਦਾ ਲੌਕ ਕਿੰਨਾ? ਆ ਲੌਕ ਖੋਲ ਕੇ ਦੇ ਇਹਨੂੰ। ਆ ਲੌਕ ਖੋਲ ਮੋਬਾਈਲ ਦਾ।
ਹੁਣ ਤਾਂ ਬਾਬਾ ਵੀ
ਉੱਥੇ ਬਹਿ ਜਾਂਦੇ ਗੱਦੀ ਤੇ, ਆਪਾਂ ਬਹਿ ਜਾਂਦੇ ਆ। ਬਾਬਾ ਜੀ ਯਾਰ, ਤੁਸੀਂ ਤਾਂ ਇੱਟ ਦੇ ਉੱਤੇ ਹੀ ਬੈਠੇ ਪਏ ਆ, ਘਰ ਛੱਡ ਕੇ ਬਾਬਾ, ਘਰ ਛੱਡ ਕੇ ਬਾਬਾ। ਕਿਉਂ ਯਾਰ ਤੁਸੀਂ ਪੰਜਾਬ ਦਾ ਸੱਤਿਆਨਾਸ਼ ਕੀਤਾ? ਉਧਰੋਂ ਚਿੱਟੇ ਨੇ ਖਾ ਲਿਆ ਪੰਜਾਬ ਹੈ, ਆ ਹੜਾਂ ਨੇ ਖਾ ਲਿਆ, ਉਧਰੋਂ ਆ ਬਾਬੇ ਹੜਾਂ ਵਾਂਗੂ ਆਏ ਬੈਠੇ। ਯਾਰ ਤੁਸੀਂ ਘਰ ਘਰ ਹੀ ਇਹ ਕੁਝ ਕਰੀ ਜਾਂਦੇ, ਕਾਹਤੋਂ ਕਰਦੇ ਹੋ? ਘਰੇ ਨਹੀਂ ਅਗਰਬੱਤੀ ਲੱਗਦੀ ਜੋਤ ਟੁੱਟ ਤੋਂ। ਹੁਣ ਤੈਨੂੰ ਮਹੰਤ ਬਣਾਇਆ ਕਿ ਬਣਿਆ ਤੂੰ?
ਨਹੀਂ ਜੀ, ਮੈਂ ਤਾਂ ਵੀ ਹੁੰਦੀ ਨਹੀਂ।
ਫਿਰ ਕੰਮ ਨਾ ਨਾ ਪੁੱਠੇ ਕਰ, ਆ ਤੇਰੇ ਕੰਮ ਗਲਤ ਹੈ ਇਹ।
ਬੰਦਿਆਂ ਨੂੰ
ਤੂੰ ਮਹੰਤ ਹੈ?
ਨਹੀਂ ਜੀ।
ਕਿਹੜਾ ਪਿੰਡ ਹੈ ਤੇਰਾ?
ਝੁੰਬਾ ਜੀ।
ਤੂੰ ਉਹ ਮਹੰਤ ਦਾ ਕੀ ਲੱਗਦਾ ਹੈ?
ਹਾਂਜੀ।
ਉਹ ਮਹੰਤ ਦਾ ਕੀ ਲੱਗਦਾ ਹੈ?
ਮੈਂ ਮਹੰਤ ਦਾ ਕੁਛ ਨਹੀਂ ਲੱਗਦਾ ਜੀ।
ਤੇ ਨਾਲ ਝੁੰਬੇ ਵਾਲੀ ਮਹੰਤ ਆਈ ਸੀ, ਉਹ ਪ੍ਰਮੋਟ ਕਰਦੀ ਸੀ ਇਹਨੂੰ।
ਹਾਂਜੀ।
ਝੁੰਬੇ ਵਾਲੀ ਮਹੰਤ ਪ੍ਰਮੋਟ ਕਰਦੀ ਸੀ ਚੈਨਲ।
ਹਾਂਜੀ।
ਤੇ ਤੂੰ ਕੀ ਲੱਗਦਾ ਉਹਦਾ?
ਮੈਂ ਤਾਂ ਜੀ ਕੁਛ ਨਹੀਂ ਲੱਗਦਾ ਜੀ।
ਜਾਣਦਾ ਉਹ?
ਹੈ?
ਹਾਂਜੀ।
ਤੂੰ ਇਹਨੂੰ ਕੀ ਕੰਮ ਸਿਖਾਏਂਗਾ? ਤੂੰ ਤਾਂ ਆਪ ਸਿੱਖੀ ਜਾਂਦਾ ਕਹਿੰਦਾ ਹਜੇ। ਉਹ ਕੀ ਸਿਖਾਇਆ ਤੈਨੂੰ ਇਹਨੇ?
ਹਾਂਜੀ।
ਕੀ ਸਿਖਾਇਆ?
ਹਜੇ ਤਾਂ ਜੀ ਕੁਛ ਨਹੀਂ ਸਿਖਾਇਆ।
ਤੇ ਕੁਛ ਤਾਂ ਸਿਖਾਇਆ ਉਹ।
ਮੈਨੂੰ ਹਜੇ ਚਾਰ ਪੰਜ ਦਿਨ ਹੀ ਹੋਏ ਜੀ ਆਏ ਨੂੰ।
ਕੋਈ ਮਾੜਾ ਮੋਟਾ ਤੰਤਰ ਮੰਤਰ ਸਿਖਾਏ?
ਨਹੀਂ ਜੀ, ਹਜੇ ਤਾਂ ਕੁਛ ਨਹੀਂ।
ਹਾਂ, ਤੇ ਪੁੱਛਾ ਦਿੰਦਾ ਹੀ ਬਾਬਾ ਹੁਣ?
ਹਾਂਜੀ।
ਸੱਚ ਬੋਲੀ।
ਹਾਂਜੀ।
ਪੁੱਛਾ ਦਿੰਦਾ ਸੀ ਇਹ ਕਿ ਨਹੀਂ ਹੁਣ?
ਹਾਂਜੀ।
ਕੀ ਕਹਿੰਦਾ ਸੀ?
ਹਾਂਜੀ।
ਕੀ ਕਹਿੰਦਾ ਸੀ?
ਨਹੀਂ ਜੀ, ਇੰਨਾ ਨਹੀਂ ਪਤਾ।
ਤੇ ਤੂੰ ਕੋਲੇ ਬੈਠਾ ਸੀ?
ਹਾਂਜੀ।
ਕੋਲੇ ਬੈਠਾ ਸੀ ਤੂੰ?
ਤੂੰ ਹਾਂਜੀ ਹਾਂਜੀ ਕਰੀ ਜਾਂਦਾ, ਕੋਈ ਗੱਲ ਸੱਚ ਦੱਸ ਦੇ ਯਾਰ, ਤੈਨੂੰ ਕਿੰਨੀਆਂ ਗੱਲਾਂ ਪੁੱਛੀ।
ਨਹੀਂ ਜੀ, ਸੱਚ ਹੀ ਹੈ ਵੀਰੇ।
ਪਤਾ ਗਰਮੀ ਹੈਗੀ, ਸਾਰੇ ਪਤਾ ਇੰਨੀ ਗਰਮੀ 'ਚ ਬੈਠੇ।
ਸੱਚ ਹੀ ਹੈ।
ਬਾਬਾ ਗੱਲ ਸੁਣ ਲਾ, ਊਤ ਪਤਾੰਗ ਕੰਮ ਕਰਦੇ ਬੰਦ।
ਹਾਂਜੀ।
ਵੀਡੀਓ ਤੇਰੀਆਂ ਜਿਹੜੀਆਂ ਅਪਲੋਡ ਇਹਨਾਂ ਨੂੰ ਡਿਲੀਟ ਕਰ ਹੁਣੇ। ਭਾਈ ਸਾਹਿਬ ਜੀ, ਅਸੀਂ ਤੁਹਾਡਾ ਸਤਿਕਾਰ ਕਰਦੇ ਆ। ਇਹਦੇ ਜਹਾਜ਼ ਬਹੁਤੇ ਦਾ ਬਣਨਾ ਸੀਗਾ।
ਉਹ ਠੀਕ ਆ।
ਇਹਦੀਆਂ ਵੀਡੀਓ ਡਿਲੀਟ ਕਰਾਓ ਹੁਣੇ ਤੇ ਊਤ ਪਤੰਗ ਵਾਲਾ ਕੰਮ ਕਰੇ ਬੰਦ, ਆਪਦੀ
ਠੀਕ ਹੈ, ਠੀਕ ਹੈ।
ਕੰਮ ਕਰੋ ਬਈ ਆਪਦਾ, ਕੋਈ ਕਰੋ,
ਜਿਹੜੀ ਕਿਰਤ ਕਰੋ।
ਰੁਜ਼ਗਾਰ ਕਰੋ ਆਪਦਾ, ਕਿਰਤ ਕਰੋ।
ਰੁਜ਼ਗਾਰ ਕਰੋ, ਗੁਰੂ ਘਰ
ਆ ਵੀ ਕੁੜਤੇ
ਹਾਂ,
ਨਾਲ ਜੁੜੋ।
ਜੀ ਆ, ਆਈ ਗਾਣੇ ਜੀ ਰਹੀ ਹੈ।
ਨਹੀਂ ਇਹਨਾਂ ਨੂੰ ਕਹੋ ਫਿਰ, ਇਹਨਾਂ ਨੂੰ ਦੱਸ ਵੀ ਮੰਨ ਤੂੰ ਕੀ ਚਾਹਣਾ ਹੁਣ, ਬੇਨਤੀ ਕਰ ਇੱਥੇ।
ਹਾਂਜੀ।
ਹੱਥ ਬੰਨ ਲੈ ਤੁਸੀਂ ਨਾ ਬਸ ਬਾਹਰ ਹੋ,
ਕੀ ਕੀ ਬੇਨਤੀ ਕਰਨੀ ਚਾਹਣਾ ਹੈ ਵੀ ਮੈਂ ਕੰਮ ਛੱਡੂੰਗਾ ਜਾਂ ਇਹੀ ਢਾਂਚਾ ਰੱਖੂੰਗਾ?
ਬਾਹਰ ਹੋ ਬਾਬਾ ਜੀ ਮਾੜਾ
ਵੇਖੋ ਜੀ ਨਾ, ਜਿਵੇਂ ਮੇਰੇ ਸਿਰ ਤੇ ਵੀ ਜੋਗ ਆ ਬਾਬੇ ਦੇ ਆ ਜੋਗ, ਜਿਵੇਂ ਜਟਾ ਕਹਿ ਦਿੰਦੇ ਆਪਾਂ।
ਕੀ ਹੈ? ਉਹ ਯਾਰ ਕਿੱਥੇ ਜਟਾਂ, ਤੂੰ ਸਿਰ ਤਾਂ ਵਾਹਿਆ ਨਹੀਂ ਕਦੇ, ਜਟਾਂ ਹੀ ਹੋਣੀਆਂ, ਆਪੇ ਬਣ ਜਾਂਦੀਆਂ ਜਟਾਂ।
ਬਾਹਰ ਬਾਬਾ ਜੀ ਮੰਨ ਕੇ।
ਸਿਰ ਵਾਹੋਗੇ ਤਾਂ ਜਟਾਂ ਨਹੀਂ ਹੁੰਦੀਆਂ, ਸਾਡੇ ਤਾਂ ਹੁੰਦੀਆਂ ਨਹੀਂ। ਆ ਕਿੰਨੇ ਮਹੰਤ ਹੈ ਨਕਲੀ ਲਵਾਈ ਫਿਰਦੇ ਜਟਾਂ।
ਬਾਬਾ ਜੀ ਪਤਾ ਤੇਰੇ ਕੀ ਕਹਿੰਦੇ ਆ? ਜੇ ਤੇਰੇ ਕੋਲ ਬਾਬੇ ਦੀ ਗੱਦੀ ਹੈ, ਤੂੰ ਆਪਦੀ ਧੂਫ ਬੱਤੀ ਕਰੀ ਜਾ, ਤੇਰਾ ਕੰਮ ਕਰਕੇ ਰੋਟੀ ਰੱਜ ਕੇ ਖਾਓ,
ਹੂੰ
ਆ
ਹੂੰ
ਜਿਹੜਾ ਕੰਮ ਉਹਨਾਂ ਦਾ।
ਲੋਕਾਂ ਜੇ ਲੋਕਾਂ ਦੀਆਂ ਫੋਟੋਆਂ ਲਿਆ
ਮਿਹਨਤ ਕਰੋ ਕੰਮ ਦੀ ਜੋ
ਹਾਂ, ਮਿਹਨਤ ਕਰੋ, ਆਏ ਥੋੜਾ ਕਰੋ।
ਕੇ ਧੀਆਂ ਭੈਣਾਂ ਵੱਸ ਕਰਨ ਵਾਲਾ ਸਿਸਟਮ ਇਹ
ਝੂਠੇ ਕੰਮਾਂ ਦੇ ਲਾਇਆ
ਹਾਂ, ਕੰਮ ਕਰੋ,
ਕਰਦੇ ਬੰਦ।
ਨਹੀਂ ਬਾਬਾ ਜੀ, ਇਹ ਕੰਮ
ਧੂਫ ਬੱਤੀ ਕਰੋ, ਜਾਂ ਮੰਨ ਲਓ ਮੰਨਦੇ ਨਹੀਂ।
ਨਹੀਂ ਨਹੀਂ ਨਹੀਂ, ਮੈਂ ਤੈਨੂੰ ਦੱਸਤਾ ਹੈ, ਮੈਨੂੰ ਹੁਣ ਤੂੰ ਇੱਥੇ ਸ- ਸਪਸ਼ਟੀਕਰਨ ਦੇ ਦੇ ਵੀ ਕੰਮ ਬੰਦ ਕਰੇਗਾ ਜਾਂ ਨਹੀਂ।
ਕਰ ਕਰ ਦਾਂਗੇ।
ਇੱਕ ਮਿੰਟ ਭਾਈ ਸਾਹਿਬ, ਇੱਥੇ ਬੋਲ ਕੇ ਦੱਸ।
ਕਰ
ਨਹੀਂ ਬੋਲ ਵੀ ਮੈਂ ਆਹ ਕੰਮ ਕਰਦਾ ਸੀ, ਅੱਜ ਤੋਂ ਬਾਅਦ ਮੈਂ ਗੱਦੀ ਨਹੀਂ ਲਾਉਂਗਾ।
ਇੱਧਰ ਬੋਲੋ ਚ ਆਪਦਾ ਨਾਮ ਬੋਲ ਕੇ ਆਪਦਾ ਆਪਦਾ ਨਾਮ ਬੋਲ ਕੇ ਬੋਲ, ਆਪਦਾ ਨਾਮ ਬੋਲ ਕੇ ਪੂਰਾ ਨਾਮ ਬੋਲ ਆਪਦਾ,
ਕਰ ਦਾਂਗੇ ਜੀ, ਜਿਵੇਂ ਨਾ ਕਰ
ਯਾਰ ਉਹ ਕਹਿੰਦਾ ਆ
ਨਾਂ ਕੀ ਤੇਰਾ?
ਕਾਲੀ।
ਲਿਆਈ ਮਾੜਾ ਜਿਹਾ ਡੰਡਾ ਫੜ ਕੇ ਫਿਰ ਇਹਨੂੰ ਕਹੋ ਬਾਬਾ ਜੀ ਬੋਲੇ।
ਹਾਂਜੀ, ਕਰ ਕਰ ਦਾਂਗੇ ਜੀ ਬਾਬਾ ਜੀ।
ਆਪਦਾ ਨਾਮ ਬੋਲ ਕੇ ਦੇਵੇ।
ਤੂੰ ਬਾਬਾ ਕੋਈ ਗੱਲ ਨਹੀਂ ਮੰਨੀ, ਤੂੰ ਆਪਦੀ ਰਿਕਾਰਡਿੰਗ ਤੋਂ ਵੀ ਮੁੱਕਰ ਗਿਆ, ਨਾਲੇ ਸਾਡੇ ਕੋਲੇ ਸਬੂਤ ਪਏ ਆ।
ਬਾਬਾ ਕਾਲੀ, ਮੇਰੀ ਗੱਲ ਸੁਣ, ਤੈਨੂੰ ਮੈਂ
ਹਾਂਜੀ।
ਚੱਲ ਤੂੰ ਹੁਣ ਦੱਸ ਵੀ ਆਹ ਕੰਮ ਤੂੰ ਕਿੰਨੇ ਕਰਦਾ ਸੀ, ਇਹ ਬੰਦ ਕਰੇਗਾ?
ਫਿਰ ਇਹ
ਹਾਂਜੀ।
ਉਧਰ ਕਹਿ ਕੈਮਰੇ 'ਚ
ਹਾਂਜੀ।
ਕੀ?
ਬੰਦ ਕਰੇਗਾ?
ਹਾਂਜੀ,
ਹਾਂਜੀ।
ਇੱਥੇ ਕੀ ਬੇਨਤੀ ਕਰਨੀ ਚਾਹੁੰਦਾ ਸੰਗਤ ਨੂੰ? ਕਹਿ ਊਤ ਪਤਾੰਗ ਕਰਮ ਕਾਂਡ ਪਖੰਡ ਛੱਡੋ, ਠੀਕ ਹੈ, ਤੇ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੋ ਕਹੋ।
ਮੈਂ ਝੂਠਾ ਜਿਹੜਾ ਪਖੰਡ ਕਰਦਾ ਬੰਦ ਕਰੂੰਗਾ, ਲੋਕਾਂ ਨੂੰ ਗੁੰਮਰਾਹ ਨਹੀਂ ਕਰੇਗਾ।
ਇੱਕ ਮਿੰਟ,
ਕਹੋ।
ਮੈਨੂੰ ਕਹਿਣਾ ਨਹੀਂ ਆਉਂਦਾ ਜੀ।
ਇੱਕ ਮਿੰਟ, ਮੈਂ ਦੱਸਦਾ। ਜਿਹੜੀ ਮਹੰਤ ਨੇ ਤੇਰੀ ਪ੍ਰਮੋਸ਼ਨ ਕੀਤੀ ਸੀ ਵੀ ਬਾਬਾ ਜੀ ਕੋਲੇ ਆਓ, ਵੀ ਇਹ ਵਸ਼ੀਕਰਨ ਕਰਕੇ ਦਿੰਦੇ ਆ, ਤੁਸੀਂ ਇਹ ਸਾਨੂੰ ਜਵਾਬ ਦਿਓ, ਤੁਸੀਂ ਵਸ਼ੀਕਰਨ ਕਰਦੇ ਹੋ ਕਿ ਨਹੀਂ ਕਰਦੇ?
ਹਾਂਜੀ। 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 ਨਹੀਂ ਜੀ, ਇਹ ਕੰਮ ਨਹੀਂ ਅਸੀਂ ਕਰਦੇ ਵੀ।
ਤੇ ਫਿਰ ਪ੍ਰਮੋਟ ਕਾਹਦੀ ਕਰਾਈ ਜਾਂਦਾ?
ਨਹੀਂ,
ਇਹ ਜੀ ਉਹਨਾਂ ਨੇ ਖੁਦ ਹੀ ਕੀਤੀ ਹੈ ਜੀ।
ਤੁਸੀਂ ਦੇਵੀ ਦੇਵਤਿਆਂ ਦੀ ਸੇਵਾ ਕਰ ਸਕਦੇ ਹੋ, ਉਹਨਾਂ ਨੂੰ ਉਹਨਾਂ ਅੱਗੇ ਅਰਦਾਸ ਕਰ ਸਕਦੇ ਹੋ, ਅਸੀਂ ਵੀ ਕਰਦੇ ਹਾਂ।
ਹਾਂਜੀ।
ਆਹ ਊਤ ਪਤਾੰਗ ਕਿਹੜੀ ਦੇਵੀ ਦੇਵਤਾ ਕਹਿੰਦੇ ਵੀ ਊਤ ਪਤਾੰਗ ਕਰੋ ਵੀ?
ਜਾਂ ਸਾਡਾ ਇੱਕ ਬੰਦਾ ਵੱਸ 'ਚ ਕਰਕੇ ਵਿਖਾ ਦਿਓ, ਜਿਹੜੀ ਕੜਾਹੀ ਕਹੋਗੇ, ਜੋ ਸਮਾਨ ਕਹੋਗੇ, ਅਸੀਂ ਲਿਆ ਕੇ ਦਿੰਦੇ ਹਾਂ।
ਇਹ ਕੰਮ ਹੁੰਦਾ ਜਾਂ ਨਹੀਂ ਹੁੰਦਾ? ਊਤ ਪਤਾੰਗ ਹੈ ਕਿ ਹੁੰਦਾ?
ਨਹੀਂ ਜੀ।
ਨਹੀਂ ਹੁੰਦਾ, ਬੰਦ ਕਰੋਗੇ?
ਹਾਂਜੀ।
ਬਾਬਾ ਜੀ ਅੱਜ ਤੋਂ ਬਾਅਦ ਇਹਨੇ ਇਹ ਕੰਮ ਕੀਤਾ, ਅਸੀਂ ਕਾਰਵਾਈ ਕਰਾਵਾਂਗੇ।
ਸਾਡੇ ਬੰਦੇ ਐਂ ਛੱਡੇ ਹੋਏ ਆ ਜੀ ਕਰਦੇ।
ਵੇਖੋ ਸਿੱਧੀ ਗੱਲ ਹੈ ਬੇਨਤੀ, ਅਸੀਂ ਅੱਜ ਪਿਆਰ ਨਾਲ ਬੇਨਤੀ ਕੀਤੀ ਹੈ, ਠੀਕ ਹੈ।
ਨਹੀਂ, ਠੀਕ ਹੈ ਜੀ।
ਹਾਂ, ਇਹ ਬੇਨਤੀ ਹੈ ਤੈਨੂੰ। ਬਾਬਾ ਜੀ ਆਪਣੇ ਨਗਰ ਚ ਪਾਤਸ਼ਾਹੀ ਦਸਵੀਂ ਆਏ ਨੇ, ਬੜੀ ਕਿਰਪਾ ਹਨਾ। ਨਗਰ ਦੇ ਵਿੱਚ ਕਿਤੇ ਵੀ ਥੋੜਾ ਬਹੁਤਾ ਇਦਾਂ ਦਾ ਕਰਮ ਹੁੰਦਾ ਹੈ, ਉਹਨਾਂ ਨੂੰ ਪਿਆਰ ਨਾਲ ਬੇਨਤੀ ਕਰਕੇ ਸਮਝਾ ਦਿਓ ਵੀ ਆਪਾਂ ਊਤ ਪਤਾੰਗ ਨਹੀਂ ਕਰਨਾ। ਦੇਵੀ ਦੇਵਤੇ ਸਾਰੇ ਸਤਿਕਾਰਯੋਗ ਹੈ, ਜਿਵੇਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ। ਤੇ ਆਪਾਂ ਵੀ ਦੁਆ ਕਰਦੇ ਹਾਂ, ਅਰਦਾਸ ਸਰਬੱਤ ਦੇ ਭਲੇ ਲਈ ਇਹ ਵੀ ਕਰਨ, ਪਰ ਸੰਗਤਾਂ ਨੂੰ ਬੁਲਾ ਕੇ ਜਾਂ ਲੋਕਾਂ ਦੀਆਂ ਧੀਆਂ ਭੈਣਾਂ ਦੀਆਂ ਫੋਟੋਆਂ ਰੱਖ ਕੇ ਉਹਨਾਂ ਦੇ ਉੱਤੇ ਕਹਿਣਾ ਮੈਂ ਵਸ਼ੀਕਰਨ ਕਰਦਾ, ਇਹ ਕੰਮ ਹੈਗੇ ਗਲਤ।
ਹਾਂਜੀ, ਬਹੁਤ।
ਠੀਕ ਹੈ, ਇਹਨਾਂ ਨੂੰ ਸਮਝਾਓ। ਤੇ ਮਾਂ ਮੇਰੀਏ ਤੇਰੇ ਚਰਨਾਂ 'ਚ ਬੇਨਤੀ ਹੈ ਵੀ ਨਹੀਂ ਨਹੀਂ ਮੇਰੀ ਵੇਖ, ਤੇਰੇ ਤੋਂ ਪਤਾ ਕੀ ਹੈ, ਇਹਨਾਂ ਨੂੰ ਮੱਤ ਦੇਣੀ ਆ।
ਬਸ ਜੀ ਬਸ।
ਤੇਰੇ ਧੀਆਂ ਹੈਗੀਆਂ, ਆਪਣੇ ਵੀ ਹੈਗੀਆਂ ਨਾ।
ਠੀਕ ਆ ਬਾਬਾ ਜੀ।
ਦੋ ਦੋ
ਹਾਂ,
ਹੈਗੇ ਆ ਬਾਬਾ, ਦੋ
ਆ ਖੜੇ ਆ ਜੀ
ਜੇ ਜੇ
ਆ।
ਇੱਥੇ
ਜੇ ਇਹ ਕੰਮ
ਹਾਂ,
ਜਰੀਏ ਖੜੇ ਆ।
ਕਰਾਂਗੇ, ਵੇਖੋ ਲੋਕਾਂ ਨੇ ਗਾਲਾਂ ਕੱਢਣੀਆਂ।
ਦੋ ਆ। ਮੈਨੂੰ ਤਾਂ ਇਹ ਨਹੀਂ ਪਤਾ ਵੀ ਫੋਨ ਕੀਤਾ ਕਿਹਨੇ ਆ।
ਠੀਕ ਹੈ।
ਠੀਕ ਨਹੀਂ ਨਹੀਂ ਫੋਨ ਤਾਂ ਮੈਂ ਕੀਤਾ ਹੈ।
ਹਾਂ। ਨਹੀਂ ਬਾਬਾ, ਏਦਾਂ।
ਉਹ ਅੱਛਾ, ਉਹ ਉਹ ਜਿਹੜੀ ਝੁੰਬੇ ਵਾਲੀ ਮਹੰਤ ਨਹੀਂ, ਉਹਨੇ ਕੀਤਾ ਫੋਨ।
ਅੱਛਾ। ਠੀਕ ਆ ਜੀ।
ਉਹਨੂੰ ਪ੍ਰਮੋਟ ਕੀਤਾ ਜਾਣਾ ਜੀ, ਪ੍ਰਮੋਸ਼ਨ ਕੀਤੀ ਹੈ।
ਉਹ ਕਹਿੰਦੀ ਆ ਵੀ ਬਾਬਾ ਵਸ਼ੀਕਰਨ ਕਰਦਾ ਜੀ, ਇੱਥੇ ਆਓ ਬਾਬੇ ਕੋਲੇ। ਤੇ ਇਸ ਕਰਕੇ ਨਾ ਇਹ ਕੰਮ ਹੁਣ ਹੁਣ ਮੇਰੀ ਮਾਂ ਬਣ ਕੇ ਇਹ ਕੰਮ ਕਰ ਦੋ ਬੰਦ।
ਠੀਕ ਆ ਜੀ। ਉਹ ਤਾਂ ਬਾਬਾ ਉਹਦੇ ਆਏ ਸੀ ਆਪਣੇ ਗੱਦੀ ਤੇ। ਤੈਨੂੰ ਮੈਂ ਦੱਸ ਦਿੰਨੀ ਬਾਬਾ, ਉਹਦੇ ਆਏ ਇੱਥੇ, ਉਹ ਆਦੇ ਵੀ ਅਸੀਂ ਆਪਦੇ ਘਰ ਬਾਰੇ ਆਏ ਆ, ਘਰ ਬਾਰੇ ਆਏ ਆ ਤੇ ਵੀ ਮੈਨੂੰ ਬਾਬਾ ਜੀ ਵੀ ਕੋਈ ਰੱਖ ਧਾਗਾ ਦਿਓ।
ਹਾਂਜੀ ਹਾਂ, ਉਹਦਾ ਮੈਨੂੰ ਨੰਬਰ ਤਾਂ ਲੈ ਯਾਰ, ਉਹ ਫੋਨ ਨਾ ਲਾ ਦੇਵੇ ਅੰਦਰ ਬਹਿ ਕੇ। ਹਾਂਜੀ।
ਵੀ ਇੰਨੀ ਗੱਲ ਤਾਂ ਮੈਂ ਵੀ ਕੋਲੇ ਬੈਠੀ ਸਾਂ।
ਨਹੀਂ ਉਹ ਤਾਂ ਬੀਬੀ ਗੱਲਾਂ ਆ।
ਮੁੜ ਕੇ ਉਦੋਂ ਵੀਡੀਓ ਵੂਡੀਓ ਪਾਂਗਾ ਦਾ ਬਾਬਾ ਮੈਨੂੰ ਨਹੀਂ ਪਤਾ।
ਉਹ ਸੁਣ ਸੁਣ ਸੁਣ, ਇੱਕ ਮਿੰਟ ਇੱਕ ਮਿੰਟ, ਆ ਤੈਨੂੰ ਸੁਣਾਉਣੇ ਆ, ਇੱਕ ਮਿੰਟ ਮੈਂ ਤੈਨੂੰ ਸੁਣਾਉਣਾ ਉਹ ਕੀ ਕਹਿ ਕੇ ਗਈ ਹੈ।
ਹਾਂ,
ਚਲਾਈ ਹੁਣ ਇਹ ਆਵੇ
ਹਾਂਜੀ। ਇੱਕ ਮਿੰਟ।
ਆਪਾਂ ਕਟਾ ਦਿੰਨੇ ਬਾਬਾ।
ਆਵੇ
ਅਸੀਂ ਬਾਬੇ ਨਾਲ ਕੰਟੈਕਟ ਕਰ ਸਕਦੇ ਆ ਪਲੀਜ਼। ਪਰ ਮੈਂ ਹੱਥ ਬੰਨ੍ਹਦੀ ਆ।
ਠੀਕ ਆ ਜੀ।
ਚੇਲਾ ਜਿਹਾ ਭੇਜਿਆ ਤੂੰ ਆਪਦਾ, ਉੱਥੋਂ ਨੂੰ ਬੁਲਾ ਇੱਥੇ ਆਪਦੇ ਕੋਲੇ।
ਕੋਈ ਨੀ ਬਾਬਾ, ਉਹਦੇ ਨਾਲ ਤਾਂ ਮੈਂ ਗੱਲ ਕੀਤੀ ਸੀ ਵੀ ਮੈਂ ਕਿਹਾ ਤੂੰ ਝੁੰਬੇ ਆ ਘਰੇ ਆ ਹਨਾ, ਉਹਦਾ ਬਾਬਾ ਕਿਸੇ ਦੀ ਗੱਲ ਨਹੀਂ ਮੰਨਦਾ। ਚਲੋ ਮੈਂ ਗਲਤੀ ਮੰਨਦੀ ਆ।
ਮੇਰੀ ਇੱਕ ਗੱਲ ਸੁਣ ਲੈ ਬੀਬੀ, ਜੇ ਗਾਂਹ ਤੋਂ ਕਿਸੇ ਦੀ ਵੀਡੀਓ ਏਦਾਂ ਪ੍ਰਮੋਟ ਕੀਤੀ ਤਾਂ ਤੇਰੇ ਤੇ ਕਾਰਵਾਈ ਕਰਾਵਾਂਗੇ।
ਹਾਂਜੀ। ਨਹੀਂ ਜੀ, ਸੌਰੀ, ਕੋਈ ਗੱਲ ਨਹੀਂ, ਆਇਓ ਜੀ ਸਦਕੇ ਨਾਲੇ ਆਪਾਂ ਕਿਹੜਾ ਝੂਠ ਬੋਲਦੇ ਆ, ਘਰ ਬਾਰ ਦੇਖੋ ਸਾਡਾ।
ਨਹੀਂ ਬੀਬੀ, ਮੈਂ ਤੈਨੂੰ ਇਹ ਦੱਸਦਾ ਵੀ ਤੁਸੀਂ ਕਿਸੇ ਦੀ ਵੀਡੀਓ ਐਵੇਂ ਪ੍ਰਮੋਟ ਕਰਨ ਲੱਗੇ ਤਾਂ ਗਾਂਹ ਤੋਂ ਇਹ ਜੀ ਵੀਡੀਓ ਵੀਡੀਓ ਨਹੀਂ ਪ੍ਰਮੋਟ ਕਰਨੀ ਵੀ ਇੱਥੇ ਆਓ ਬਾਬੇ ਦੇ ਫਲਾਣਾ ਕਰੋ।
ਹਾਂ। ਠੀਕ ਆ ਜੀ।
ਹਾਂ,
ਚਲੋ ਜੀ, ਸੌਰੀ, ਗਲਤੀ ਹੋ ਗਈ। ਤੇ ਜੇ ਹੋ ਸਕਦਾ ਤਾਂ ਕਹਿੰਦੇ ਆ ਤਾਂ ਮੈਂ ਵੀਡੀਓ ਪਾ ਦੂੰ ਭਾਈ, ਮੈਂ ਵੀਡੀਓ ਪਾਈ, ਗਲਤੀ ਹੋ ਗਈ।
ਨਹੀਂ, ਵੀਡੀਓ ਪਾਓ, ਸ- ਪਾ ਕੇ ਸਾਨੂੰ ਭੇਜ ਦੇ ਥੋੜੀ ਜਿਹੀ ਤੇ ਵੀਹ ਸੈਕਿੰਡ ਦੀ ਵੀ ਭਾਈ ਮੈਂ ਇੱਕ ਕਾਲੀ ਬਾਬੇ ਦੀ ਵੀਡੀਓ ਅਪਲੋਡ ਕੀਤੀ ਸੀ ਤੇ ਉਹਦੇ ਵਿੱਚ ਕੋਈ ਮਾਤਾ ਨਹੀਂ ਆਉਂਦੀ ਕਿ ਮੇਰੀ ਵੀ ਬਾਬਾ ਜੀ ਉੱਥੇ ਜਾਏ, ਉਹਨੇ ਮਾਫੀ ਮੰਗ ਲਈ, ਗਾਂਹ ਤੋਂ ਕੰਮ ਨਹੀਂ ਕਰੂਗਾ ਤੇ ਮੇਥੋਂ ਵੀ ਜਿਹੜੀ ਗਲਤੀ ਹੋਈ ਹੈ ਤੇ ਮੈਂ ਮਾਫੀ ਮੰਗਦੀ ਹਾਂ।
ਠੀਕ ਆ, ਪਾ ਦੂੰ ਬਾਬਾ ਜੀ, ਪਰ ਨਾ ਹੁਣ ਨਾ ਮੈਂ ਬਿਮਾਰ ਸੀ, ਮੈਨੂੰ ਬੁਖਾਰ ਚੜਿਆ ਪਿਆ ਸੀ ਤਾਂ ਹੀ ਕਰਕੇ।
ਬਾ ਕੋਈ ਨਹੀਂ, ਬੋਲਣ ਬੋਲੀ ਤਾਂ ਵਧੀਆ ਜਾਨੀ ਹੈ।
ਨਹੀਂ ਨਹੀਂ, ਮੈਂ ਤਾਂ ਹੁਣੇ ਡਾਕਟਰ ਦੇ ਕੋਲੋਂ ਹੀ ਆਈ ਹਾਂ, ਠੀਕ ਹੈ।
ਕੋਈ ਨਹੀਂ, ਦੋ ਮਿੰਟ ਵੀਡੀਓ ਬਣਾ ਕੇ ਪਾ ਦੇ ਤੇ ਨਹੀਂ ਫਿਰ ਇੱਥੇ ਮੀਡੀਆ ਆਊਗਾ, ਫਿਰ ਫਾਇਦਾ ਕੋਈ ਨਹੀਂ। ਬਸ ਆ ਮੇਰੇ WhatsApp ਤੇ ਕਰ ਦੇ ਭੈਣ ਬਣ ਕੇ।
ਅੱਛਾ ਜੀ। ਇਹ ਹੀ ਤੁਹਾਡਾ ਨੰਬਰ?
ਹਾਂ ਹਾਂ ਵੀਰੇ, ਇਹੀ ਹੈ।
ਠੀਕ ਆ।
ਹੁਣੇ ਕਰਦੇ ਹੁਣੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਝੁੰਬੇ ਵਾਲੀ ਛਿੰਦੀ। ਇੱਕ ਨਾ ਮੈਂ ਵੀਡੀਓ ਪਾਈ ਸੀ, ਕਾਲੀ ਬਾਬੇ ਦੀ ਵੀਡੀਓ ਪਾਈ ਸੀ, ਪਿੰਡ ਉਹਦਾ ਜੈਤੋ ਕੋਲੇ ਆ, ਅ, ਰਾਮੇ ਵਾਲਾ। ਉਹ ਮੈਥੋਂ ਬਹੁਤ ਵੱਡੀ ਗਲਤੀ ਹੋ ਗਈ। ਮੈਂ ਹੱਥ ਜੋੜ ਕੇ ਮਾਫੀ ਮੰਗਦੀ ਹਾਂ ਵੀ ਅੱਜ ਤੋਂ ਬਾਅਦ ਮੈਂ ਕਿਸੇ ਚੇਲੇ ਦੀ ਪ੍ਰਮੋਟ ਨਹੀਂ ਕਰਨਾ, ਉਹਦੇ 'ਚ ਕੁਛ ਨਹੀਂ, ਸੌਰੀ, ਮੈਨੂੰ ਮਾਫ ਕੀਤਾ ਜਾਵੇ, ਮੈਂ ਗਲਤੀ ਮੰਨਦੀ। ਉਹਦੀ ਮੈਂ ਵੀਡੀਓ ਪਾਈ ਸੀ ਇੰਸਟਾਗ੍ਰਾਮ 'ਤੇ। ਤੇ ਅੱਜ ਤੋਂ ਬਾਅਦ ਆਪਾਂ ਕਦੇ ਕਿਸੇ ਦੀ ਪ੍ਰਮੋਟ ਨਹੀਂ ਕਰਾਂਗੇ, ਨਾ ਹੀ ਮੇਰੇ ਵੀਡੀਓ ਕਿਸੇ ਦੀ ਚੇਲੇ ਦੀ ਕਿਸੇ ਦੇ ਮੇਰੇ ਅਕਾਊਂਟ 'ਤੇ ਆਊਗੀ। ਮੈਨੂੰ ਮਾਫ ਕੀਤਾ ਜਾਵੇ। ਬਹੁਤ ਧੰਨਵਾਦ ਜੀ।